ਬਠਿੰਡਾ ਜ਼ਿਲ੍ਹੇ ਦੇ ਤਲਵੰਡੀ ਸਾਬੋ ਹਲਕੇ ਦੇ ਅਧੀਨ ਪੈਂਦੇ ਪਿੰਡ ਮਲਕਾਣਾ ਦੇ ਵਿੱਚ ਇੱਕ ਘਰ ਦੇ ਵਿੱਚ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਇਆ। ਦੱਸਿਆ ਜਾ ਰਿਹਾ ਹੈ ਕਿ ਇਹ ਬਿਜਲੀ ਦਾ ਸ਼ਾਰਟ ਸਰਕਟ ਪੱਖੇ ਦੇ ਵਿੱਚੋਂ ਉਸ ਵੇਲੇ ਹੋਇਆ ਜਦੋਂ ਘਰ ਦੇ ਤਮਾਮ ਮੈਂਬਰ ਪੱਖੇ ਨੂੰ ਚੱਲਦਾ ਛੱਡ ਕੇ ਕਈ ਦਿਨਾਂ ਲਈ ਆਪਣੇ ਰਿਸ਼ਤੇਦਾਰਾਂ ਦੇ ਘਰ ਹਰਿਆਣਾ ਦੇ ਵਿੱਚ ਚਲੇ ਗਏ ਅਤੇ ਲਗਾਤਾਰ ਪੱਖਾ ਚੱਲਣ ਤੋਂ ਬਾਅਦ ਪੱਖਾ ਸੜ ਗਿਆ ਅਤੇ ਘਰ ਦੇ ਬਾਕੀ ਸਮਾਨ ਨੂੰ ਵੀ ਅੱਗ ਲੱਗ ਗਈ, ਜਿਸ ਤੋਂ ਬਾਅਦ ਘਰ ਦਾ ਕਾਫੀ ਸਮਾਨ ਸੜ ਕੇ ਸੁਆਹ ਹੋ ਗਿਆ। ਗਵਾਂਢੀਆਂ ਨੇ ਕੀ ਦੱਸਿਆ, ਤੁਸੀਂ ਵੀ ਸੁਣੋ।
ਕਿਹਦਾ ਘਰ ਹੈ ਜੀ ਇਹ?
ਇਹ ਪਾਉ ਦਾ।
ਕੀ ਨਾਮ ਉਹਨਾਂ ਦਾ, ਹੋਰ ਕੀ ਕਹਿੰਦੇ ਪਿੰਡ 'ਚ?
ਪਾਉ ਕਹਿੰਦੇ ਆ ਪਿੰਡ ਚ ਵੀ।
ਅੱਛਾ, ਤੁਸੀਂ ਗਵਾਂਢੀ ਹੋ? ਗਵਾਂਢੀ ਹੋ ਤੁਸੀਂ?
ਜੀਤੋ ਦਾ ਜਮਾਈ ਹੈ।
ਗਵਾਂਢੀ ਹੋ ਤੁਸੀਂ ਇਹਨਾਂ ਦੇ? ਕਦੋਂ ਕੁ ਲੱਗੀ ਸੀ ਅੱਗ ਇਹ?
ਇਹ ਲੱਗੀ 1 ਵਜੇ ਬਈ।
1 ਵਜੇ ਲੱਗੀ ਹੈ। ਕਿਵੇਂ ਪਤਾ ਲੱਗਿਆ ਫਿਰ ਤੁਹਾਨੂੰ?
ਸਾਨੂੰ ਪਤਾ ਲੱਗਾ ਜਦੋਂ ਉਹ ਰੋਸ਼ਨਦਾਨ ਵਿੱਚ ਦੀ ਧੂੰਆਂ ਆਇਆ, ਇੱਕੋ ਪਿਛਲਾ ਭਾਈ ਜਿਹੜਾ ਮੈਂਗਲ ਆਗਾ ਉਹ ਆਇਆ ਸੀਗਾ, ਉਹਨੇ ਆ ਕੇ ਸਾਨੂੰ ਬੋਲ ਮਾਰਿਆ ਤੇ ਉਧਰੋਂ ਮੈਂ ਨਿਕਲਿਆ ਬਾਹਰ, ਫਿਰ ਪਤਾ ਲੱਗਿਆ ਸਾਨੂੰ।
ਇਹ ਫਿਰ ਕਿੱਧਰ ਗਏ ਆ ਘਰ ਵਾਲੇ?
ਇਹ ਹੈਗਾ ਜਿਹੜਾ ਪਤਾ ਨਹੀਂ ਕਿਹੜਾ ਪਿੰਡ ਵੱਜਦਾ, ਸਰਸੇ ਦੇ ਕੋਲੇ ਆ।
ਅੱਛਾ, ਕੋਈ ਊਂ ਕਿਸੇ ਪ੍ਰੋਗਰਾਮ ਤੇ ਗਏ ਆ ਕਿ ਵੈਸੇ ਹੀ ਗਏ?
ਦਿਹਾੜੀ ਕਰਨ ਗਏ ਸੀਗੇ।
ਅੱਛਾ, ਦਿਹਾੜੀ ਕਰਨ ਗਏ ਆ। ਇੱਥੇ ਨਹੀਂ ਦਿਹਾੜੀ ਕਰਦੇ?
ਨਹੀਂ।
ਅੱਛਾ, ਇੱਥੇ ਨਹੀਂ ਕਰਦੇ।
ਭਾਊ ਆਪ ਲੈ ਕੇ ਆ ਕੇ ਲੈ ਕੇ ਜਾਏਗਾ।
ਨਹੀਂ, ਤੁਹਾਡਾ ਘਰ ਆਹ ਸਾਹਮਣੇ ਵਾਲਾ ਹੀ?
ਹਾਂ, ਸਾਡਾ ਹੀ।
ਅੱਛਾ, ਫਿਰ ਬਾਹਰ ਤਾਂ ਉਹਨਾਂ ਦੇ ਜਿੰਦੇ ਲੱਗੇ ਹੋਏ ਆ, ਫਿਰ ਤੁਸੀਂ ਕਿਵੇਂ ਆਏ?
ਅਸੀਂ ਆਹ ਕੰਧ ਸਿੱਟੀ ਆ ਫਿਰ ਬਾਈ।
ਕੰਧ ਜਿਹੜਾ ਸਿੱਟਾ ਵਾਲੀ?
ਹਾਂ।
ਇੱਧਰ ਦੀ ਟੱਪੇ?
ਇਹ ਕੰਧ ਫਿਰ ਜਦੋਂ ਟੱਪਣ ਨੂੰ ਕਿਸੇ ਪਾਸੇ ਥਾਂ ਨਹੀਂ ਸੀਗਾ, ਫਿਰ ਅਸੀਂ ਇੱਥੋਂ ਦੀ ਇੱਕ ਸਿੱਟ ਕੇ ਮੁੰਡੇ ਸੀ ਨਾਲ, ਉਹਨਾਂ ਨੇ ਫਿਰ ਧੱਕਾ ਮਾਰਿਆ, ਡਿੱਗ ਪਈ ਕੰਧ, ਫਿਰ ਆਏ ਇੱਧਰ ਦੀ।
ਕੋਈ ਸਿਲੰਡਰ ਕੱਪਾ ਵੀ ਸੀਗਾ?
ਸਿਲੰਡਰ ਪਏ ਸੀ ਅੰਦਰ ਦੇ, ਇੱਧਰ ਵੀ ਪਿਆ ਹੈਗਾ, ਉੱਧਰ ਵੀ ਪਿਆ ਸੀਗਾ।
ਸਿਲੰਡਰ ਸੀਗੇ?
ਸਿਲੰਡਰ, ਹਾਂ, ਉਹ ਹੁਣ ਹਾਂ।
ਬਚਤ ਰਹਿ ਗਈ ਤੁਹਾਨੂੰ। ਹਾਂਜੀ ਸਰਪੰਚ ਸਾਹਿਬ, ਕੀ ਗੱਲ ਹੋਈ ਹੈ?
ਇਹਦੇ ਪਰਿਵਾਰ ਇੱਥੇ ਰਹਿੰਦਾ ਸੀਗਾ। ਇਹ ਕੋਈ ਲੇਬਰ ਵਗੈਰਾ ਕਰਨ ਕਿੱਥੋਂ ਕਿਤੇ ਦੂਰ ਹਰਿਆਣੇ 'ਚ ਕਿਸੇ ਗਿਆ ਹੋਇਆ ਸੀ ਪਿਛਲੇ ਕਾਫੀ ਦਿਨਾਂ ਤੋਂ। ਕੋਈ ਗਲਤੀ ਨਾਲ ਇਹਨਾਂ ਦੀ ਲਾਈਟ ਜਾਂ ਪੱਖਾ ਵਗੈਰਾ ਚੱਲਦਾ ਰਹਿ ਗਿਆ, ਜਿਹੜਾ ਲਗਾਤਾਰ ਹੀ ਚੱਲੀ ਗਿਆ, ਤੇ ਉਹਦੇ ਸ਼ਾਰਟ ਸਰਕਟ ਕਾਰਨ ਅੱਗ ਲੱਗ ਗਈ, ਜਿਹੜਾ ਇਹਦਾ ਨੁਕਸਾਨ ਹੋ ਗਿਆ ਕਾਫੀ। ਇਹ ਗੁਆਂਢੀਆਂ ਨੇ ਕੰਧਾਂ ਕੁੰਧਾਂ ਉੱਪਰ ਦੀ ਲੰਘ ਕੇ ਆ ਕੇ ਅੱਗ ਬੁਝਾਈ ਹੈ ਤੇ ਇਹਨਾਂ ਨੇ ਮੌਕੇ ਤੇ ਬੁਲਾਇਆ ਸੀਗਾ, ਮੌਕੇ ਤੇ ਆ ਕੇ ਸਾਰਾ ਦੇਖ ਲਿਆ।
ਕੀ ਕਹਿੰਦੇ ਹੁਣ ਉਹਨਾਂ ਨਾਲ ਗੱਲਬਾਤ ਹੋਈ ਪਰਿਵਾਰ ਨਾਲ?
ਉਹਨਾਂ ਨੂੰ ਫੋਨ ਕਰਿਆ, ਉਹ ਕਹਿੰਦੇ ਅਸੀਂ ਆ ਰਹੇ ਹਾਂ।
ਠੀਕ ਹੈ।
ਕਾਦਾ ਗੁਰਦੀਪ ਹੈ ਇਹਦਾ।
ਅੱਛਾ, ਗੁਰਦੀਪ ਹੈ ਇਹਨਾਂ ਦਾ ਨਾਮ?
ਹਾਂ, ਪੱਕਾ।
ਤੁਸੀਂ ਗੁਆਂਢੀ ਹੋ?
ਹਾਂ, ਗਵਾਂਢੀਆਂ ਨਾਲ ਤਾਂ ਘਰ ਆ, ਤੀਜਾ ਘਰ ਹੀ ਹੈ ਮੇਰਾ ਇੱਧਰ।
ਕਿ ਕੈ ਦਿਨ ਹੋ ਗਏ ਇਹਨਾਂ ਨੂੰ ਗਿਆ ਨੂੰ?
ਇਹਨਾਂ ਨੂੰ ਤਾਂ ਮਹੀਨੇ ਦਾ ਨੇੜੇ ਹੀ ਹੋ ਗਿਆ।
ਹਾਂ, ਹੋ ਗਿਆ।
ਹੋ ਗਿਆ ਮਹੀਨਾ। ਹੋ ਗਿਆ ਮਹੀਨਾ।
ਮਹੀਨਾ ਹੋ ਗਿਆ।
ਹਾਂ।
ਅੱਜ ਜਦੋਂ ਕੋਈ ਗੁੱਗ ਲੱਗੀ ਹੈ, ਫੋਨ ਕੀਤਾ ਉਹਨਾਂ ਨੂੰ, ਕੋਈ ਕੀ ਕਹਿੰਦੇ?
ਉਹਨਾਂ ਨੂੰ ਫੋਨ ਕਰਿਆ, ਫੋਨ ਉਹਨਾਂ ਨੇ ਚੱਕੇ ਨਹੀਂ।
ਫੋਨ ਨਹੀਂ ਚੱਕੇ?
ਨਾ।
ਕਿਉਂ?
ਜਿਹੜਾ ਛੋਟੇ ਮੁੰਡੇ ਨੂੰ ਫੋਨ ਕਰਿਆ, ਉਹ ਆਦਾ ਕਿ ਕੱਲ ਨੂੰ ਆਵਾਂਗੇ ਅਸੀਂ।
ਤੇ ਉਹਨਾਂ ਨੂੰ ਦੱਸਿਆ ਨੀ ਤੁਸੀਂ ਵੀ ਅੱਗ ਲੱਗੀ ਪਈ ਆ ਕੱਲ ਨੂੰ?
ਆਖਿਆ ਉਹਨਾਂ ਨੂੰ, ਉਹ ਕਹਿੰਦੇ ਕਿਰਾਇਆ ਹੈ ਨਹੀਂ ਸਾਡੇ ਕੋਲ, ਸਾਡੇ ਕੋਲ ਕਿਰਾਇਆ ਹੈ ਨਹੀਂ ਆਦੇ।
ਹਾਂ। ਨਹੀਂ, ਕਿਰਾਇਆ ਫਿਰ ਨਾਲੇ ਕਹਿੰਦੇ ਉਧਰ ਉਹ ਦਿਹਾੜੀ ਕਰਨ ਗਏ ਆ ਕੋਈ।
ਹਾਂ, ਹੁਣ ਕੀ ਸਮਝ ਆਉਂਦੀ ਆਪਾਂ ਨੂੰ।
ਵੀ ਚੱਲ ਅਸ ਤਾਂ ਹੀ ਆਨੇ ਅੱਗ ਬੁਝਾ ਕੇ ਚੱਲ ਇਹਨਾਂ ਦੇ ਜਿਹੜਾ ਸਮਾਨ ਬਚ ਜੇ।
ਵੀ ਜਦੋਂ ਇੱਥੋਂ ਬੰਦਿਆਂ ਨੇ ਫੋਨ ਕਰਤੇ ਵੀ ਆਪਦਾ ਆ ਕੇ ਘਰ ਪੜਤਾਲ ਦੀ ਕਰਨ, ਭਲਾ ਰਿਸ਼ਤੇਦਾਰ ਦਾ ਫੋਨ ਲਿਆਉਣ, ਭਲਾ ਕੋਈ ਹੋਰ ਦਾ ਫੋਨ ਪਿੰਡ 'ਚ ਤਾਂ ਫੜ ਹੀ ਸਕਦੇ ਆ ਆਪਾਂ।
ਹੂੰ ਹੂੰ
ਜਿਹਦੇ ਕੰਮ ਕਰਦੇ ਆ ਉਹਨੂੰ ਕਹਦੇ ਬਾਈ ਤੇਰਾ ਮੋਟਰਸਾਈਕਲ ਦੇ ਦੇ, ਅਸੀਂ ਜਾ ਸਕਦੇ ਆ ਯਾਰ, ਵੀ ਸਾਡੇ ਤਾਂ ਅੱਗ ਲੱਗ ਗਈ।
ਅੱਛਾ, ਪਹਿਲਾਂ ਵੀ ਬੁਝਾ ਕੇ ਗਏ ਸੀ ਅੱਗ ਤੁਸੀਂ?
ਪਹਿਲਾਂ ਬੁਝਾ ਕੇ ਗਏ ਆ।
ਹੁਣ ਦੁਬਾਰੇ ਫੇਰ ਚੱਲ ਪਈ?
ਦੁਬਾਰੇ ਆਪੇ ਫੇਰ ਚੱਲ ਪਈ ਹੌਲੀ ਹੌਲੀ।
ਹੁਣ ਉਹ ਕੱਢੀ ਜਾਂਦੇ ਹੋ, ਕੱਪੜੇ ਕੱਢ ਰਹੇ ਹੋ?
ਕੱਪੜੇ ਕੱਢ ਰਹੇ ਆ, ਜਿਹੜਾ ਕੱਪੜਾ ਕੱਢਤਾ, ਮੰਜੇ ਭਰੇ ਪਏ ਆ, ਮੱਚੇ ਅੱਡ ਕਰਤੇ, ਦੂਜੇ ਅੱਡ ਕਰਤੇ।
ਅੱਗ ਹਜੇ ਵੀ।